ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕੁਝ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਜਿਹੜਾ ਕਣਕ ਦਾ ਨਾੜ ਆ, ਰਹਿੰਦ ਖੂੰਹਦ ਹੈ, ਝੋਨੇ ਦੀ ਪਰਾਲੀ ਹੁੰਦੀ ਹੈ, ਫਸਲਾਂ ਦੇ ਰਹਿੰਦ ਖੂੰਹਦ ਹੁੰਦੀ ਹੈ, ਵੀ ਕਣਕ ਦੇ ਨਾੜ ਦੇ ਵਿੱਚੋਂ ਆਪਾਂ ਨੂੰ ਕੋਈ ਤੱਤ ਵਗੈਰਾ ਕੀ ਮਿਲਦੇ ਆ, ਕੀ ਇਹਦਾ ਫਾਇਦਾ ਹੁੰਦਾ। ਕਿਉਂਕਿ ਹੁਣ ਤਾਂ ਦਿਲਚਸਪੀ ਕਿਸਾਨ ਵੀਰਾਂ ਦੀ ਘਟੀ ਆ। ਪਿਛਲੇ ਸਾਲਾਂ ਦੇ ਵਿੱਚ ਜਦੋਂ ਆਪਾਂ ਤੂੜੀ ਬਣਾ ਲੈਂਦੇ, ਥੱਲੇ ਥੋੜ੍ਹੇ ਬਹੁਤੇ ਕਰਚੇ ਜਿਹੜੇ ਰਹਿ ਜਾਂਦੇ, ਉਹਨੂੰ ਵੀ ਜਿਹੜੇ ਹੈਗੇ ਅੱਗ ਲਾਉਣ ਦਾ ਕਾਫੀ ਰੁਝਾਨ ਸੀਗਾ। ਹੁਣ ਕਾਫੀ ਘਟਿਆ, ਬਹੁਤ ਸਾਰੀ ਜਾਗਰੂਕਤਾ ਕਿਸਾਨ ਵੀਰਾਂ ਦੇ ਵਿੱਚ ਆਈ ਆ। ਸੋ ਉਹਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਕੋਈ ਵੀ ਫਸਲੀ ਰਹਿੰਦ ਖੂੰਹਦ ਆ, ਉਹਦੇ ਵਿੱਚੋਂ ਸਭ ਤੋਂ ਪਹਿਲੀ ਚੀਜ਼ ਮਿਲਦੀ ਹੈ ਜੈਵਿਕ ਮਾਦਾ, ਫਿਰ ਉਹ 'ਚੋਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਸਲਫਰ ਅਤੇ ਹੋਰ ਜਿੰਨੇ ਵੀ ਤੱਤ ਜ਼ਰੂਰਤ ਦੇ ਹੈਗੇ ਆ, ਜਿੰਨਾ ਜਿੰਨਾ ਵੀ ਕੰਟੈਂਟ ਜਿਹੜਾ ਹੈਗਾ ਥੋੜ੍ਹਾ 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 ਉਹ ਅਪਟੇਕ ਕਰਦੇ ਅਤੇ ਉਹਦੇ ਵਿੱਚੋਂ ਸਟਰਾ ਦੇ ਵਿੱਚ ਰਹਿ ਜਾਂਦਾ ਅਤੇ ਉਹ ਸਾਰਾ ਵਿੱਚ ਵਾਪਸ ਫਿਰ ਐਡ ਹੁੰਦਾ ਜਦੋਂ ਆਪਾਂ ਉਹਨੂੰ ਜ਼ਮੀਨ ਦੇ ਵਿੱਚ ਵਾਹੁੰਦੇ ਹਾਂ। ਅਤੇ ਜੇ ਆਪਾਂ ਉਹਨੂੰ ਅੱਗ ਲਾਉਂਦੇ ਹਾਂ, ਨਸ਼ਟ ਕਰਦੇ ਹਾਂ, ਤਾਂ ਉਹਦੇ ਨਾਲ ਤੱਤ ਤਾਂ ਨਸ਼ਟ ਹੁੰਦੇ ਹੀ ਹੁੰਦੇ ਆ, ਬਲਕਿ ਜਿਹੜੀ ਜ਼ਮੀਨ ਨੂੰ ਉੱਚ ਤਾਪਮਾਨ ਦੇ ਨਾਲ ਸੂਖਮ ਜੀਵ ਮਰਨੇ, ਉਹਦਾ ਜ਼ਮੀਨ ਦਾ ਉੱਪਰਲੇ ਪਾਸਿਓਂ ਜਿਹੜਾ ਮੋਇਸਚਰ ਤੁਸੀਂ ਦੇਖੋ ਵੀ ਬਿਲਕੁਲ ਸੁੱਕ ਜਾਂਦੀ ਹੈ, ਪੱਥਰ ਹੋ ਜਾਂਦੀ ਜ਼ਮੀਨ, ਉਹ ਨੁਕਸਾਨ ਵੱਖਰਾ। ਇਹਦੇ ਵਿੱਚੋਂ ਜੇ ਆਪਾਂ ਤੱਤਾਂ ਦੀ ਗੱਲ ਕਰੀਏ, ਇੱਕ ਦੋ ਨੁਕਤੇ ਮੈਂ ਪਹਿਲਾਂ ਸਾਂਝੇ ਕਰਨੇ, ਤੱਤ ਵੀ ਤੁਹਾਨੂੰ ਦੱਸੂਗਾ। ਹੁਣ ਆਪਾਂ ਜਿਹੜੀ ਖਾਦ ਖੁਰਾਕ ਪਾ ਰਹੇ ਹਾਂ, ਕਿਉਂਕਿ ਤੁਸੀਂ ਦੇਖੋ ਵੀ ਰੂੜੀ ਬਹੁਤ ਘੱਟ ਅਵੇਲੇਬਲ ਹੁੰਦੀ ਆਪਣੇ ਕੋਲੇ, ਫਿਰ ਵੀ ਕਾਫੀ ਕਿਸਾਨ ਵੀਰ ਕੋਸ਼ਿਸ਼ ਵੀ ਕਰਦੇ ਆ, ਪਰ ਕਈ ਜਗ੍ਹਾ 'ਤੇ ਖਾਸ ਤੌਰ 'ਤੇ ਜਿੱਥੇ ਲੀਜ਼ ਆਊਟ ਜਿਹੜੀ ਹੈਗੀ ਹੈ, ਠੇਕੇ ਵਾਲੀ ਜ਼ਮੀਨ ਹੁੰਦੀ, ਉੱਥੇ ਥੋੜ੍ਹਾ ਜਿਹਾ ਘੱਟ ਰੁਝਾਨ ਕਿਸਾਨ ਵੀਰਾਂ ਦਾ ਰੂੜੀ ਪਾਉਣ ਦਾ, ਹਰੀ ਖਾਦ ਵਗੈਰਾ ਕਰਨ ਦਾ। ਉੱਥੇ ਆਪਾਂ ਕੀ ਪਾਉਣੇ ਆ? Urea, D A P, potash ਜਾਂ ਜਿਹੜੀਆਂ ਵੀ ਖਾਦਾਂ ਪਾਉਂਦੇ ਆ, ਉੱਤੇ ਆਪਾਂ ਸਪਰੇਆਂ, ਮੈਂ ਤੁਹਾਨੂੰ ਜਿਹੜਾ ਹੈਗਾ ਜਾਣਕਾਰੀ ਮੁਤਾਬਕ ਆਪਾਂ ਕਰਵਾਉਂਦੇ ਹੁੰਦੇ, ਉਹ ਚੀਜ਼ ਆਪਾਂ ਦੇ ਰਹੇ ਹਾਂ ਫਸਲ ਨੂੰ, ਉਹ ਤੱਤ ਆਪਾਂ ਫਸਲ ਨੂੰ ਦੇ ਰਹੇ ਹਾਂ, ਜ਼ਮੀਨ ਨੂੰ ਆਪਾਂ ਉਹਦੇ ਵਿੱਚੋਂ ਕੁਛ ਨਹੀਂ ਦੇ ਰਹੇ। ਆਪਾਂ ਜ਼ਮੀਨ ਨੂੰ ਫੀਡ ਨਹੀਂ ਕਰ ਰਹੇ। ਜ਼ਮੀਨ ਨੂੰ ਜੇ ਆਪਾਂ ਤਾਕਤ ਦੇਣੀ ਆ ਤਾਂ ਉਹਨੂੰ ਸਭ ਤੋਂ ਪਹਿਲਾਂ ਔਰਗੈਨਿਕ ਕਾਰਬਨ, ਮਤਲਬ ਜੈਵਿਕ ਮਾਦਾ ਚਾਹੀਦਾ, ਜਿਹਦੇ ਨਾਲ ਉਹਦੀ ਜਾਨ ਬਣਨੀ ਆ, ਕਿਉਂਕਿ ਜਾ ਜੈਵਿਕ ਮਾਦੇ ਦੇ ਸਿਰ 'ਤੇ ਜਿਹੜੇ ਸੂਖਮ ਜੀਵ ਆ ਉਹ ਉਹਦੇ ਵਿੱਚ ਸਰਵਾਈਵ ਕਰਦੇ ਜ਼ਮੀਨ 'ਚ, ਉਹਦੇ ਨਾਲ ਹੀ ਜ਼ਮੀਨ ਹਵਾਦਾਰ ਬਣਨੀ ਆ, ਉਹਦੇ ਨਾਲ ਹੀ ਜਿਹੜੇ ਜ਼ਮੀਨ ਦੇ ਵਿੱਚ ਆਪਾਂ ਤੱਤ ਦੇਣੇ ਆ ਉਹਨਾਂ ਦੀ ਅਵੇਲੇਬਿਲਟੀ, ਮਿਨਰਲਾਈਜੇਸ਼ਨ, ਅਵੇਲੇਬਲ ਫੋਰਮ 'ਚ ਸੋਇਲ ਸੋਲਿਊਸ਼ਨ 'ਚ ਜਾਣਾ, ਇਹਦੇ ਨਾਲ ਹੀ ਸੰਭਵ ਹੁੰਦਾ। ਪੀ ਐਚ ਮੇਨਟੇਨ ਰਹਿਣੀ, ਜ਼ਿਆਦਾ ਜਿਹੜੇ ਸਾਲਟ ਜ਼ਮੀਨ ਦੇ ਵਿੱਚ ਨਾ ਵਧਣ, ਇਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦੀ ਆ ਔਰਗੈਨਿਕ ਮੈਟਰ। ਆਪਾਂ ਜਿਹੜਾ ਹੈਗਾ ਜ਼ਮੀਨ ਨੂੰ ਫੀਡ ਨਹੀਂ ਕਰ ਰਹੇ, ਆਪਾਂ ਸਿਰਫ ਅਤੇ ਸਿਰਫ ਕਰ ਰਹੇ ਹਾਂ ਫਸਲ ਨੂੰ ਫੀਡ। ਅਤੇ ਜਦੋਂ ਆਪਾਂ ਜਿਹੜਾ ਹੈਗਾ ਸਮਝ ਲਓ ਵੀ ਜੇ ਫਸਲ ਨੂੰ ਆਪਾਂ ਇਹ ਕੈਮੀਕਲ ਜੇ ਘਟਾ ਦਿੰਦੇ ਹਾਂ ਤਾਂ ਹੀ ਤਾਂ ਕਈ ਵਾਰ ਜਿਹੜਾ ਹੈਗਾ ਆਪਾਂ ਨੂੰ ਲੱਗਦਾ ਕਿ ਜਿਹੜੀ ਫਸਲ ਆ ਉਹ ਕਰੰਟ ਨਹੀਂ ਫੜ ਰਹੀ, ਉਹਦੀ ਗਰੋਥ ਨਹੀਂ ਹੋ ਰਹੀ। ਜਿਵੇਂ ਫਰਜ਼ ਕਰ ਲਓ ਕਿ ਹੁਣ ਜਿਵੇਂ ਆਹ ਨੈਨੋ ਯੂਰੀਆ ਜਾਂ ਨੈਨੋ ਡੀ ਏ ਪੀ ਹੈ, ਇਹਨਾਂ ਦੀ ਅੱਗੇ ਸਪਰੇਅ ਹੋਣੀ ਆ। ਨੈਨੋ ਡੀ ਏ ਪੀ 'ਚ ਪਹਿਲਾਂ ਜਿਹੜੀ ਸੀਡ ਟਰੀਟਮੈਂਟ ਹੈ, ਇੱਕ ਡੋਜ਼ ਹੈਗੀ ਉਹਦੀ ਜਿਹੜੀ ਜਾ ਕੇ ਤੀਹ ਕੁ ਦਿਨ 'ਤੇ, ਇਹਦੇ ਬਾਰੇ ਵੀ ਡਿਟੇਲ ਜਾਣਕਾਰੀ ਪਾਵਾਂਗੇ ਵੀ ਇਹਦੀ ਸਪਰੇਅ ਹੋਣੀ ਆ। ਤਾਂ ਉਹਦੇ ਵਿੱਚੋਂ ਉਹ ਜ਼ਮੀਨ 'ਚ ਨਹੀਂ ਐਡ ਹੋਣੀ, ਉੱਤੇ ਆਪਾਂ ਸਪਰੇਅ ਕਰਨੀ ਆ। ਅਤੇ ਜਿਹੜੀ ਕੁਛ ਜਿਹੜੀ ਹੈਗੀ ਆ, ਜਿਵੇਂ ਆਪਾਂ ਕਣਕ ਦੇ ਵਿੱਚ ਪਾ ਦਿੰਦੇ ਸੀਗੇ ਅਤੇ ਅੱਗੇ ਝੋਨੇ ਜ਼ਰੂਰਤ ਨਹੀਂ ਪੈਂਦੀ ਸੀਗੀ, ਇਹਦੀ ਸਪਰੇਅ ਆ ਜਿਹੜੀ ਫਿਰ ਦੋਨਾਂ ਫਸਲਾਂ ਨੂੰ ਆਪਾਂ ਨੂੰ ਉਸੇ ਤਰ੍ਹਾਂ ਜਿਹੜੀ ਜੋ ਪੈਟਰਨ ਹੋਊਗਾ, ਜੋ ਰਿਕਮੈਂਡੇਸ਼ਨ ਆ, ਉਹ ਹਿਸਾਬ ਨਾਲ ਕਰਨੀ ਪਊਗੀ। ਆਪਣੇ ਕੋਲੇ ਜੋ ਆਪਾਂ ਜਿਹੜਾ ਹੈਗਾ ਕਰ ਸਕਦੇ ਹਾਂ ਉਹਦੇ ਵਿੱਚ ਹੈ ਕਿ ਜਿੰਨੀ ਵੀ ਆਪਾਂ ਨੂੰ ਫਸਲ ਦੀ ਕੋਈ ਰਹਿੰਦ ਖੂੰਹਦ ਬਚਦੀ ਹੈ, ਕਣਕ ਹੈ, ਗਾਂਹ ਆਪਾਂ ਪੀ ਆਰ ਕਿਸਮਾਂ, ਘੱਟ ਸਮੇਂ ਵਾਲੀਆਂ ਕਿਸਮਾਂ ਝੋਨੇ ਦੀਆਂ, ਬਾਸਮਤੀ ਲਾਉਣੀ ਆ, ਉਹਦੀ ਪਰਾਲੀ ਖੇਤ 'ਚ ਵਾਹੀਏ, ਹਰੀ ਖਾਦ ਕਰੀਏ, ਜਿੰਨੀ ਕੁ ਰੂੜੀ ਪਾ ਸਕਦੇ ਰੂੜੀ ਪਾਈਏ। ਕਣਕ ਦੇ ਵਿੱਚ ਆਪਾਂ ਤੂੜੀ ਬਣਾ ਲਈ, ਥੱਲੇ ਥੋੜ੍ਹੀ ਬਹੁਤੀ ਰਹਿੰਦ ਖੂੰਹਦ ਰਹਿ ਜਾਂਦੀ, ਆਪਣੇ ਕੋਲ ਟਾਈਮ ਵੀ ਵਾਧੂ ਹੁੰਦਾ। ਜੇ ਤੁਸੀਂ ਫਸਲ ਵੀ ਕੋਈ ਬੀਜਣੀ ਆ, ਮੂੰਗੀ ਬੀਜਣੀ, ਉਹ ਜ਼ੀਰੋ ਡਰਿਲ ਕਰ ਸਕਦੇ ਆ। ਜੇ ਤੁਸੀਂ ਹਰੀ ਖਾਦ ਬੀਜਣੀ ਆ, ਉਹ ਛਿੱਟਾ ਦੇ ਕੇ ਤਵੀਆਂ ਮਾਰ ਸਕਦੇ ਆ, ਜਾਂ ਆਪਾਂ ਜ਼ੀਰੋ ਡਰਿਲ ਨਾਲ ਉਹਦੀ ਵੀ ਬਿਜਾਈ ਕਰ ਸਕਦੇ ਹਾਂ। ਜਿਹੜੇ ਨਰਮੇ ਵਾਲੇ ਵਾਹਣ ਹੁੰਦੇ, ਉੱਥੇ ਵੈਸੇ ਹੀ ਆਪਾਂ ਡੂੰਘੀ ਵਹਾਈ ਕਰਨੀ ਹੁੰਦੀ ਹੈ। ਡੂੰਘੀ ਵਹਾਈ ਨਾਲ ਜਿਹੜਾ ਹੈਗਾ ਵਿੱਚ ਉਹਦੇ ਰਲ ਜਾਣੀ ਸਾਰੀ ਰਹਿੰਦ ਖੂੰਹਦ, ਫਿਰ ਆਪਾਂ ਭਰਮੀ ਰੌਣੀ ਕਰਕੇ ਫਿਰ ਬਿਜਾਈ ਕਰਨੀ ਹੁੰਦੀ ਆ। ਆਪਣੇ ਕੋਲੇ ਵਾਧੂ ਜਿਹੜਾ ਹੈਗਾ ਆਪਸ਼ਨ ਹੁੰਦੀ। ਕਣਕ ਦੇ ਵਿੱਚ ਤਾਂ ਮਤਲਬ ਹੀ ਨਹੀਂ ਕਿ ਆਪਾਂ ਨੂੰ ਜ਼ਰੂਰਤ ਪਵੇ ਅੱਗ ਲਾਉਣ ਦੀ। ਕੁਝ ਕਿਸਾਨ ਵੀਰ ਇਹ ਦਿੰਦੇ ਆ, ਹਲਕਾ ਜਿਹਾ ਹੀ ਆ ਇਹ ਨੁਕਤਾ, ਕਿ ਸਾਡੇ ਅੱਗੇ ਕੱਦੂ ਦੇ ਵਿੱਚ ਡੱਕੇ ਤੈਰਨ ਲੱਗ ਪੈਂਦੇ, ਉਹਦੇ ਵਿੱਚ ਵੀ ਗੱਲ ਸਮਝਣ ਵਾਲੀ ਆ। ਪਹਿਲੀ ਗੱਲ ਤਾਂ ਡੱਕੇ ਤੈਰਨ ਦਾ ਜਿਹੜਾ ਹੈਗਾ ਅੱਗ ਲਾਉਣ ਨਾਲ ਕੋਈ ਸੰਬੰਧ ਨਹੀਂ। ਦੂਜੀ ਗੱਲ, ਜੇ ਤੁਸੀਂ ਅੱਗ ਲਾਓਗੇ ਤਾਂ ਉਹਦੇ ਨਾਲ ਵੱਧ ਤੈਰਨਗੇ। ਤੀਜੀ ਗੱਲ, ਕਿਉਂਕਿ ਜਿਹੜਾ ਆਪਾਂ ਪਰਾਲ ਵਿੱਚ ਵਾਹ ਤਾਂ ਉਹਦਾ ਵਿੱਚ ਉਹਦੇ ਮਿਕਸ ਹੋ ਜਾਣਾ, ਹੌਲੀ ਹੌਲੀ ਡੀਕੰਪੋਜ਼ ਹੋ ਜਾਣਾ। ਜਿਹੜੇ ਦੂਜੇ ਅੱਗ ਲਾਉਣ ਨਾਲ ਉਹਦੇ ਨਾਲ ਛੋਟੇ ਛੋਟੇ ਬਣ ਜਾਂਦੇ, ਉਹ ਤੈਰਦੇ ਆ। ਫਿਰ ਅੱਗੇ ਗੱਲ ਆ ਗਈ ਕਿ ਜਦੋਂ ਕੱਦੂ ਕਰਨਾ, ਉਹਦੇ ਆਪਾਂ ਉਹਦੇ ਵਿੱਚ ਆਪਾਂ ਛੱਪੜ ਨਹੀਂ ਬਣਾਉਣਾ ਹੈਗਾ, ਉਹਦੇ ਵਿੱਚ ਆਪਾਂ ਇੱਕ ਗਾਰਾ ਬਣਾਉਣਾ ਹੁੰਦਾ। ਕੱਦੂ ਬਾਰੇ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ। ਉਹ 'ਚ ਪਾਣੀ ਆਪਾਂ ਘੱਟ ਰੱਖਣਾ ਹੁੰਦਾ ਕਿ ਜਿਹਦੇ ਵਿੱਚ ਸਿਰਫ ਮਿੱਟੀ ਅਤੇ ਪਾਣੀ ਦਾ ਜਿਹੜਾ ਮਿਸ਼ਰਣ ਬਣ ਕੇ ਜ਼ਮੀਨ ਪੋਲੀ ਹੁੰਦੀ, ਜਿਹਦੇ ਵਿੱਚ ਆਪਾਂ ਬੂਟਾ ਲਾਉਣਾ ਹੁੰਦਾ। ਸੋ ਇਹ ਬੇਨਤੀਆਂ ਮੇਰੀਆਂ ਕਿ ਆਪਾਂ ਜਿੰਨੀ ਕੁ ਵੀ ਫਸਲ ਦੀ ਰਹਿੰਦ ਖੂੰਹਦ, ਖਾਸ ਤੌਰ 'ਤੇ ਜਿਹੜੀ ਕਣਕ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੱਤਾਂ ਦੀ, ਪੁਆਇੰਟ ਪੰਜ ਤੋਂ ਪੁਆਇੰਟ ਛੇ ਪਰਸੈਂਟ ਨਾਈਟ੍ਰੋਜਨ, ਪੁਆਇੰਟ ਸੱਤ ਪਰਸੈਂਟ ਦੇ ਕਰੀਬ ਜਿਹੜੀ ਫਾਸਫੋਰਸ ਅਤੇ ਪੋਟਾਸ਼ ਸਭ ਤੋਂ ਵੱਧ ਹੁੰਦੀ ਹੈ ਦੋ ਪੁਆਇੰਟ ਜ਼ੀਰੋ ਛੇ ਪਰਸੈਂਟ। ਇਸ ਤੋਂ ਇਲਾਵਾ ਸਲਫਰ ਅਤੇ ਹੋਰ ਤੱਤ ਵੀ ਛੋਟੇ ਮੋਟੇ ਮਿਲਦੇ ਆ। ਕਿਰਪਾ ਕਰਕੇ ਆਪਾਂ ਅਤੇ ਔਰਗੈਨਿਕ ਮੈਟਰ ਇਸ ਤੋਂ ਵੀ ਵਾਧੂ। ਸੋ ਜ਼ਮੀਨ ਦੀ ਆਪਾਂ ਉਪਜਾਊ ਸ਼ਕਤੀ ਵੱਲ ਧਿਆਨ ਦੇਈਏ, ਕਣਕ ਦੇ ਨਾੜ ਨੂੰ, ਝੋਨੇ ਦੇ ਪਰਾਲ ਨੂੰ ਹਰੀ ਖਾਦ ਕਰੀਏ, ਰੂੜੀ ਜਿਹੜੀ ਜ਼ਮੀਨ 'ਚ ਪਾਈਏ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਈਏ ਅਤੇ ਵੱਧ ਤੋਂ ਵੱਧ ਲਾਭ ਲਈਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।